ਤਾਂ ਰਣਜੀਤ ਐਵਨਿਊ ਅੰਮ੍ਰਿਤਸਰ ਵਿਖੇ ਪਿਛਲੀ ਪੰਜ ਦਸੰਬਰ ਤੋਂ PITEX ਮੇਲਾ ਚੱਲ ਰਿਹਾ ਹੈ ਔਰ ਇਸ ਮੇਲੇ ਵਿੱਚ ਰੌਣਕਾਂ ਵੇਖਣ ਨੂੰ ਮਿਲੀ, ਜਿੱਥੇ ਕਿ punjab ਸਰਕਾਰ ਦੇ ਬਹੁਤ ਸਾਰੇ ਮੰਤਰੀ ਸਾਹਿਬਾਨ ਇੱਥੇ ਪਹੁੰਚ ਰਹੇ ਨੇ। ਅੱਜ ਅ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਨਾਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਹੋਏ ਨੇ, ਇਸ ਮੇਲੇ ਦੀਆਂ ਰੌਣਕਾਂ ਨੂੰ ਉਹ ਵਧਾ ਰਹੇ ਨੇ। ਤਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਸਟਾਲ ਤੇ ਵੀ ਇਹਨਾਂ ਨੇ ਅ, ਜਿਹੜਾ ਕਿ ਰਾਉਂਡ ਕੀਤਾ ਹੈ ਤੇ ਨਾਲ ਕੇਸਰ ਦੀ ਵੀ ਖਰੀਦ ਕੀਤੀ ਹੈ। ਅ, ਮੰਤਰੀ ਸਾਹਿਬ, ਕੀ ਕਹਿਣਾ ਜੀ, ਕਿਸ ਤਰ੍ਹਾਂ ਦੇ ਜਿਹੜੇ ਮੇਲੇ ਨੇ, ਕਿੰਨਾ ਕੁ ਵਪਾਰ ਉਦਯੋਗ ਨਾਲ ਕਿੰਨਾ ਕੁ ਫਾਇਦੇਮੰਦ ਸਾਬਤ ਹੁੰਦੇ ਨੇ?
ਅਹ ਦੇਖੋ, PITEX ਜਿਹੜਾ ਮੇਲਾ ਗਾ, ਇਹ ਪੰਜ ਤੋਂ ਲੈ ਕੇ ਨੌਂ ਤਰੀਕ ਤੱਕ, ਕੱਲ ਤੱਕ ਚੱਲੂਗਾ, ਜਿਹਦੇ ਅੰਦਰ ਛੇ ਸੌ ਤੋਂ ਵੱਧ ਐਗਜੀਬਿਸ਼ਨਾਂ ਲੱਗੀਆਂ ਨੇਗੀਆਂ ਔਰ ਵਪਾਰ ਦਾ ਆਦਾਨ ਪ੍ਰਦਾਨ ਹੋਇਆ ਕਿ ਕਿਹੜੇ ਸਟੇਟ ਕਿਸ ਤੇ ਖੜੇ ਨੇਗੇ ਔਰ punjab ਕਿੱਥੇ ਖੜਾਗਾ। ਇੰਟਰਨੈਸ਼ਨਲ ਲੈਵਲ ਤੇ ਵੀ ਲਗਭਗ ਦੋ ਸੌ ਤੋਂ ਉੱਪਰ ਸਟਾਲ ਲੱਗੇ ਨੇਗੇ। ਸੋ ਇਸ ਗੱਲ ਦਾ ਪ੍ਰਗਟਾਵਾਗਾ ਕਿ punjab ਜਿਹੜਾ ਲਗਾਤਾਰ ਵਪਾਰ ਦੇ ਅੰਦਰ, ਟ੍ਰੇਡ ਦੇ ਅੰਦਰ ਤਰੱਕੀ ਕਰ ਰਿਹਾ। ਇਸ ਗੱਲ ਦਾ ਸਬੂਤ ਜਿਹੜਾ ਆ, ਕਿੰਨੀਆਂ ਸ਼ਾਨਦਾਰ ਐਗਜੀਬਿਸ਼ਨ ਲੱਗੀਆਂ ਨੇਗੀਆਂ, ਕਿੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਆਈਆਂ ਨੇਗੀਆਂ ਔਰ punjab ਦੇ ਅੰਦਰ ਕਿਸ ਤਰ੍ਹਾਂ punjab ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦੇ ਵੀ ਬ੍ਰਾਂਡ ਜਿਹੜੇ ਨੇ ਉਹ ਅੱਜ punjab ਚ ਆ ਰਹੇ ਨੇਗੇ, ਇਸ ਗੱਲ ਦਾ ਪ੍ਰਗਟਾਵਾ ਗਾ। ਸੋ ਮੈਂ ਸਾਰੇ ਪ੍ਰਬੰਧਕਾਂ ਨੂੰ, ਸਾਡੇ ਕਰਨ ਗਲਹੋਤਰਾ ਜੀ ਖੜੇ ਨੇਗੇ, ਇਹਨਾਂ ਨੇ ਬੜਾ ਅੱਛਾ ਅ, ਇਹ ਆਰਗੇਨਾਈਜ਼ ਕੀਤਾਗਾ। ਸੋ ਇਹਨਾਂ ਨੂੰ ਮੁਬਾਰਕਬਾਦ, ਸਾਰਿਆਂ ਨੂੰ ਮੁਬਾਰਕਬਾਦ, ਸਾਰੀ ਇੰਡਸਟਰੀ ਨੂੰ ਮੁਬਾਰਕਬਾਦ ਕਿ ਸਾਰੇ ਜਣੇ ਬਹੁਤ ਅੱਛਾ ਕੰਮ ਕਰ ਰਹੇ ਨੇ।
ਕੇਸਰ ਦੀ ਖਰੀਦ ਕੀਤੀ ਕੇਸਰ ਤੁਹਾਡੇ ਵੱਲੋਂ?
ਬਿਲਕੁਲ, ਅਹ, ਕੇ- ਕੇਸਰ ਜਿਹੜਾ ਭਾਰਤ ਦੇਸ਼ ਦੇ ਅੰਦਰ ਜੰਮੂ ਕਸ਼ਮੀਰ ਯਾਨੀ ਕਸ਼ਮੀਰ ਚ ਪੈਦਾ ਹੁੰਦਾਗਾ, ਸੋ ਉੱਥੇ ਸਾਥੀ ਨੇ ਕੇਸਰ ਦਿੱਤਾਗਾ ਤਾਂ ਬਹੁਤ ਅੱਛਾ ਹੈਗਾ। ਸੋ ਇਹ ਪਤਾ ਲੱਗਦਾਗਾ ਕਿ ਸਾਡੇ ਨਵੇਂ ਜਨਰੇਸ਼ਨ ਨੂੰ, ਬੱਚਿਆਂ ਨੂੰ ਕਿ ਕੇਸਰ ਕਿੱਥੇ ਪੈਦਾ ਹੁੰਦਾਗਾ ਔਰ punjab 'ਚ ਕੀ ਪੈਦਾ ਹੁੰਦਾਗਾ। ਅਹ, ਅੱਜ ਜੇ ਮੈਂ ਗੱਲ ਕਰਾਂ ਫਿਰੋਜ਼ਪੁਰ ਦੀ ਚਿੱਲੀ ਜਿਹੜੀ ਆ, ਫਿਰੋਜ਼ਪੁਰ ਦੀ ਮਿਰਚ ਜਿਹੜੀ ਆ, ਉਹ ਬੜੀ ਅੱਛੀ ਆ। ਜੇ ਪਠਾਨਕੋਟ ਦੀ ਗੱਲ ਕਰੀਏ, ਪਠਾਨਕੋਟ ਦੀ ਲੀਚੀ ਅੱਛੀ ਆ। ਇਹ ਸਾਰੇ ਬ੍ਰਾਂਡ ਜਿਹੜੇ ਨੇ ਆ ਰਹੇ ਨੇ। ਮੈਂ ਤਾਂ ਪਿੱਛੇ ਜੇ ਸਾਡੀ punjab ਐਗਰੋ ਨੂੰ ਅਹ, ਲਗਭਗ ਢਾਈ ਸੌ ਕਰੋੜ ਤੋਂ ਉੱਪਰ ਪੈਸੇ ਅਲਾਟ ਕੀਤੇ ਸੀ ਤਾਂ ਕਿ ਜਿਹੜੀਆਂ ਜਿੱਥੇ ਜਿੱਥੇ ਵੀ ਹੋ ਸਕਦਾ ਪੋਸੀਬਿਲਿਟੀ ਕਿ ਤੁਸੀਂ ਫੂਡ ਪ੍ਰੋਸੈਸਿੰਗ ਦੇ ਕਾਰਖਾਨੇ ਲਾਓ, ਤਾਂ ਕਿ punjab ਦੇ ਕਿਸਾਨ ਦੀ ਵੀ ਮਦਦ ਹੋਊ ਔਰ ਡਾਈਵਰਸਿਫਿਕੇਸ਼ਨ ਵੱਲ ਵੀ ਅਸੀਂ ਜਿਹੜਾ ਉਹ ਵਧਾਂਗੇ।
ਦੇਸ਼ ਭਰ ਤੋਂ ਸਰ ਇੱਥੇ ਪਹੁੰਚੇ ਨੇ ਲੋਕ, ਕਲਚਰ ਜਿਹੜਾ ਕਿ ਉਹ ਵੀ ਐਕਸਚੇਂਜ ਹੋਇਆ ਨਾਲ।
ਬਿਲਕੁਲ, ਕਲਚਰ ਦਾ ਵੀ ਆਦਾਨ ਪ੍ਰਦਾਨ ਹੁੰਦਾ, ਉਹ ਟ੍ਰੇਡ ਦਾ ਵੀ ਆਦਾਨ ਪ੍ਰਦਾਨ ਹੁੰਦਾ ਔਰ ਆਪਸੀ ਸੰਬੰਧ ਜਿਹੜੇ ਨੇ ਕਿ ਹੋਰ ਅੱਛੇ ਹੁੰਦੇ ਨੇ। ਸਾਰੇ ਅ, punjab ਦਾ ਕਿਸਾਨ ਮੱਧ ਪ੍ਰਦੇਸ਼ ਦੇ ਕਿਸਾਨ ਦੇ ਪ੍ਰੋਡਕਟ ਬਾਰੇ ਸੋਚੂਗਾ ਔਰ ਮੱਧ ਪ੍ਰਦੇਸ਼ ਦਾ ਕਿਸਾਨ punjab ਬਾਰੇ ਸੋਚੂਗਾ। ਮੈਂ ਸਮਝਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ।
ਕਿਸਾਨਾਂ ਦੀ ਤੁਸੀਂ ਗੱਲ ਕੀਤੀ, ਕਿਸਾਨ ਲਗਾਤਾਰ ਸ਼ੰਭੂ ਬਾਰਡਰ ਤੇ ਡਟੇ ਹੋਏ ਸਰ ਜਾਣ ਵਾਸਤੇ ਦਿੱਲੀ, ਪਰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ।
ਆ ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਔਰ ਇਹੀ ਕਾਰਨ ਆ ਕਿ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ, ਜਦ ਕਿ ਅ, ਦੇਸ਼ ਦਾ ਕਿਸਾਨ ਜਿਹੜਾ ਉਹ ਲੋਕਾਂ ਦਾ ਪੇਟ ਭਰਦਾ, ਦੇਸ਼ ਦੇ ਲੋਕਾਂ ਦਾ ਪੇਟ ਭਰਦਾ। ਕਿਸੇ ਸਮੇਂ ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ, ਜਦੋਂ ਲੋਕ ਭੁੱਖ ਨਾਲ ਮਰ ਜਾਂਦੇ ਸੀਗੇ, ਉਸ ਸਮੇਂ punjab ਦੇ ਕਿਸਾਨ ਨੇ ਅੱਗੇ ਆ ਕੇ ਹਿੱਕ ਡਾਹ ਕੇ ਕੰਮ ਕੀਤਾ ਔਰ ਆ ਦੇਸ਼ ਦੇ ਲੋਕਾਂ ਦਾ ਪੇਟ ਭਰਿਆ। ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਮੈਂ ਸਮਝਦਾ ਕਿ ਨਫ਼ਰਤ ਵਾਲੀ ਪਾਰਟੀ ਆ, ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਹੈ। ਨਫ਼ਰਤ ਛੱਡ ਕੇ ਪਿਆਰ ਦੀ ਤਰ੍ਹਾਂ ਅੱਗੇ ਹੱਥ ਵਧਾਉਣਾ ਚਾਹੀਦਾ ਤੇ ਮਸਲੇ ਨੂੰ ਹੱਲ ਕਰਨਾ ਚਾਹੀਦਾ।
ਆਖਰੀ ਸਵਾਲ ਹੈ ਜੀ, ਐਮਸੀ ਇਲੈਕਸ਼ਨ ਸੀ ਕਿਤਨੇ ਤਿਆਰੀ ਰਹੇ?
ਬਿਲਕੁਲ, ਆਮ ਆਦਮੀ ਪਾਰਟੀ ਸਾਰੀਆਂ ਇਲੈਕਸ਼ਨ ਡਟ ਕੇ ਲੜੂਗੀ ਔਰ ਸਾਰੀਆਂ ਮੇਅਰਾਂ ਦੇ ਉੱਤੇ, ਸਾਰੀਆਂ ਨਗਰ ਕੌਂਸਲਾਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਆ ਆਪਣੇ ਪ੍ਰਧਾਨ, ਆਪਣੇ ਮੇਅਰ ਬਣਾਊ।
ਬਿਲਕੁਲ ਜੀ, ਇਹ ਨੇ ਅ, punjab ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ, ਅ, ਜਿਹੜੇ ਕਿ ਇੱਥੇ PITEX ਮੇਲੇ ਵਿੱਚ ਪਹੁੰਚੇ ਨੇ, ਜਿੱਥੇ ਕਿ ਉਹਨਾਂ ਨੇ ਆਖਿਆ ਵੀ ਅਜਿਹੇ ਪਲੇਟਫਾਰਮ ਜਿਹੜੇ ਨੇ ਉਹ ਪੰਜਾਬ ਦੇ ਉਦਯੋਗ ਅਤੇ ਵਪਾਰ ਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਅਹਿਮ ਯੋਗਦਾਨ ਦਿੰਦੇ ਨੇ। ਦੂਜੇ ਪਾਸੇ ਉਹਨਾਂ ਨੇ ਭਾਜਪਾ ਨੂੰ ਕਿਸਾਨ ਵਿਰੋਧੀ ਦੱਸਿਆ ਔਰ ਉਹਨਾਂ ਨੇ ਆਖਿਆ ਵੀ ਕਿਸਾਨਾਂ ਨਾਲ ਭਾਜਪਾ ਜਿਹੜੀ ਕਿ ਉਹ ਨਫ਼ਰਤ ਕਰਦੀ ਹੈ, ਤਾਂ ਕਰਕੇ ਹੀ ਜਿਹੜਾ ਕਿ ਸ਼ੰਭੂ ਬਾਰਡਰ ਤੋਂ ਉਹਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਆਖਿਆ ਵੀ ਐਮਸੀ ਇਲੈਕਸ਼ਨਸ ਜਿਹੜੇ ਕਿ ਇੱਕੀ ਦਸੰਬਰ ਨੂੰ ਉਹਨਾਂ ਦੀ ਘੋਸ਼ਣਾ ਹੋਈ ਹੈ, ਉਸ ਦੇ ਵਾਸਤੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ ਔਰ ਜਿੰਨੇ ਵੀ ਨਗਰ ਨਿਗਮ ਨੇ ਉਹਨਾਂ ਤੇ ਆਪਣੇ ਮੇਅਰ ਜਿਹੜੇ ਕਿ ਉਹ ਆਮ ਆਦਮੀ ਪਾਰਟੀ ਬਣਾਉਣ ਜਾ ਰਹੀ ਹੈ। DainikSavera ਲਈ ਸਿਕੰਦਰ ਪਸੀਚਾ, ਅੰਮ੍ਰਿਤਸਰ।